ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਰੁਖ ਕਰ ਲੈਂਦੇ ਹਾਂ ਦਿੱਲੀ ਦੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਜਿਹੜਾ ਆ ਪੂਰੀ ਤਰ੍ਹਾਂ ਦੇ ਨਾਲ ਗਰਮਾਇਆ ਹੋਇਆ। ਹਰ ਪਾਰਟੀ ਦੇ ਵੱਲੋਂ ਆਪੋ ਆਪਣੇ ਜ਼ੋਰ ਅਜਮਾਇਸ਼ ਦੇ ਨਾਲ ਵੋਟਰਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਦਿੱਲੀ ਦੇ ਵਿੱਚ ਇੱਕ ਵਾਰ ਫੇਰ ਤੋਂ ਆਪ ਸਰਕਾਰ ਆਉਣ ਦੀ ਗੱਲ ਜਿਹੜੀ ਆਖੀ ਜਾ ਰਹੀ ਹੈ। ਇਹਨਾਂ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਲਗਾਤਾਰ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਨਿੱਤਰੇ ਨਜ਼ਰ ਆ ਰਹੇ ਨੇ। ਲਗਾਤਾਰ ਰੋਡ ਸ਼ੋਅ ਜਿਹੜੇ ਨੇ ਕੀਤੇ ਜਾ ਰਹੇ ਨੇ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਇਸ ਵਾਰ ਵੀ ਕੇਜਰੀਵਾਲ ਨੂੰ ਲਿਆ ਕੇ ਦਿੱਲੀ ਦੀ ਕਾਇਆ ਕਲਪ ਜਿਹੜੀ ਹੈ ਉਹ ਨਿਰਵਿਘਨ ਹੁੰਦੀ ਰਵੇ, ਇਸ ਵਾਸਤੇ ਲੋਕ ਉਹਨਾਂ ਦਾ ਸਾਥ ਦੇਣ। ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਲੀ ਦੇ ਵਿਧਾਨ ਸਭਾ ਹਲਕਾ ਬਦਲੀ ਤੇ ਰੋਹਿਣੀ ਵਾਸੀਆਂ ਨੂੰ ਅੱਜ ਸੰਬੋਧਿਤ ਕੀਤਾ ਹੈ। ਲੋਕਾਂ ਦੇ ਜਨ ਸੈਲਾਬ ਨੇ ਇਹ ਦੱਸ ਦਿੱਤਾ ਹੈ ਕਿ ਚੌਥੀ ਵਾਰ ਵੀ ਵਿਧਾਇਕ ਆਮ ਆਦਮੀ ਪਾਰਟੀ ਦੇ ਹੀ ਹੋਣ ਵਾਲੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਮੈਨੂੰ ਯਕੀਨ ਹੈ ਕਿ ਅੱਠ ਤਰੀਕ ਨੂੰ ਰੁਝਾਨ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਉਣਗੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਬੋਧਿਤ ਕਰਦਿਆਂ ਹੋਰ ਕੀ ਕੁਝ ਕਿਹਾ ਹੈ, ਆਓ ਜਾਣ ਲੈਂਦੇ ਹਾਂ।
बहुत खुशी हुई आप लोगों को मिलके। और मित्तल साहब आप लोगों के बीच के ही आदमी है। पांच तारीख को झाड़ू का चुनाव चिन्ह है और आपका जाना पहचाना चुनाव चिन्ह है अरविंद केजरीवाल, आपका ही बंदा है, आम आदमी पार्टी है, तो जिताइए। मैं आज ये मेरी तीसरी सभा है। पहले कमला कमला नगर में गया, फिर जहांगीरपुरी में, फिर बादली में, अब यहां पे। तो मैं पहले भी दिल्ली में बहुत घूम चुका हूं। मुझे दिल्ली के लोगों पर यकीन है, पढ़े लिखे लोग हैं, अच्छी चॉइस है, तो आपकी चॉइस ही अच्छी है। तो ये आप लोगों का प्यार है। इतनी रात गए, इतने फूल गाड़ी में, और नेताओं के लिए कभी हो ही नहीं सकता, कभी सोचे पुराने जन्म के पुण्य भाई साहब, वरना इस समय इतनी रात गए, नेताओं को कोई सुनने आ जाए। ये बच्चे आ गए, छोटे छोटे बच्चे आ गए, ये तो बेचारे जानते भी नहीं होंगे भगवंत मान कौन है क्या, लेकिन ये छोटे आप जानते, लेकिन इनके लिए ही लड़ रहे हैं, इनके फ्यूचर के लिए, इनकी पढ़ाई के लिए, इनकी शिक्षा के लिए हम लड़ रहे हैं।
बहुत बहुत आपको मुबारकबाद हो। दोनों हाथ खड़े करके दो नारे लगा दो, इनकलाब इनकलाब, जो बोले सो निहाल। आओ इकट्ठे होइए। यादव साहब आपके पहले भी एमएलए हैं, एमएलए थे और एमएलए रहेंगे। जीतेंगे, जीतेंगे, जीतेंगे। यार, भाई कमाल है। अब मैं अब मैं कुछ अब मैं क्या बोलूं भाई, आप ही बोल रहे हो, मेरे बोलने का तो कुछ रह ही नहीं गया। कोई कोई बात नहीं, दिल से, दिल से बोलो। चलो ऐसा करते हैं, दिल्ली में सबसे ज्यादा मतों से आप अगर जिताओगे तो मैं मैं अपने पार्टी के सुप्रीमो को ये कहूंगा, जी मैं गया था वहां, वहां ये वादा किया था लोगों ने और निभा दिया। आठ तारीख को आठ बजे रिजल्ट शुरू हो जाते हैं, सवा आठ बजे तक कहने लग जाते हैं। सबसे पहले जब आए रुझान, सबसे पहला रुझान आया है आम आदमी पार्टी के पास में, तो मैं उनको कल मंत्री भी बन जाओगे। को, कोई चीज इम्पॉसिबल नहीं है। इवन इम्पॉसिबल जब लिखते हैं, अगर उसको थोड़ा सा गैप दे के लिखें तो I am possible है। कोई भी चीज इम्पॉसिबल।
ਅੱਗੇ ਵਧਾਂਗੇ, ਗੱਲ ਕਰਦੇ ਹਾਂ ਖਤਰਨਾਕ ਮੰਨੀ ਜਾਂਦੀ ਖੂਨੀ ਡੋਰ ਚਾਈਨਾ ਡੋਰ ਸੰਬੰਧੀ ਸਖਤ ਹੁਕਮ ਜਾਰੀ ਕੀਤੇ ਗਏ ਨੇ ਤੇ ਹੁਣ ਖੂਨੀ ਚਾਈਨਾ ਡੋਰ ਵੇਚਣ ਵਾਲਿਆਂ ਦੀ ਖੈਰ ਨਹੀਂ ਹੋਵੇਗੀ, ਕਿਉਂਕਿ ਬਸੰਤ ਪੰਚਮੀ ਦਾ ਤਿਉਹਾਰ ਆਉਣ ਵਾਲਾ ਹੈ ਤੇ ਲੋਕ ਬਸੰਤ ਪੰਚਮੀ ਦੇ ਤਿਉਹਾਰ ਤੇ ਖੂਬ ਪਤੰਗਬਾਜ਼ੀ ਕਰਦੇ ਨੇ, ਪਰ ਚਾਈਨਾ ਡੋਰ ਲੋਕਾਂ ਦੀ ਜਾਨ ਵੀ ਲੈ ਰਹੀ ਹੈ ਤੇ ਇਸ ਦੇ ਨਾਲ ਕਈ ਪਸ਼ੂ ਪੰਛੀਆਂ ਨੂੰ ਵੀ ਨੁਕਸਾਨ ਜਿਹੜਾ ਹੁੰਦਾ ਹੈ। ਪ੍ਰਸ਼ਾਸਨ ਚਾਈਨਾ ਡੋਰ ਵੇਚਣ ਅਤੇ ਖਰੀਦਣ ਵਾਲਿਆਂ ਦੇ ਵਿਰੁੱਧ ਲਗਾਤਾਰ ਕਾਰਵਾਈ ਕਰ ਰਹੀ ਹੈ, ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ। ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ। ਫਿਰੋਜ਼ਪੁਰ ਡਿਪਟੀ ਕਮਿਸ਼ਨਰ ਦੀਪ ਸ਼ਿਖਾ ਸ਼ਰਮਾ ਨੇ ਦੱਸਿਆ ਹੈ ਕਿ ਚਾਈਨਾ ਡੋਰ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਪ੍ਰਸ਼ਾਸਨ ਐਕਸ਼ਨ ਮੋਡ ਦੇ ਵਿੱਚ ਹੈ ਅਤੇ ਪੁਲਿਸ ਵੀ ਲਗਾਤਾਰ ਜੋ ਚਾਈਨਾ ਡੋਰ ਵੇਚ ਰਹੇ ਨੇ ਜਾਂ ਖਰੀਦ ਰਹੇ ਨੇ ਉਹਨਾਂ ਨੂੰ ਫੜ ਰਹੀ ਹੈ, ਗ੍ਰਿਫਤਾਰ ਕਰ ਰਹੀ ਹੈ ਤੇ ਲੋਕਾਂ ਨੂੰ ਲਗਾਤਾਰ ਜਾਗਰੂਕ ਵੀ ਜਿਹੜਾ ਆ ਚਾਈਨਾ ਡੋਰ ਦੇ ਖਿਲਾਫ ਕੀਤਾ ਜਾ ਰਿਹਾ ਹੈ।
ਮੈਮ, ਇੱਕ ਚਾਈਨਾ ਡੋਰ ਜਿਹੜੀ ਹੈ, ਇਹ ਅ, ਅੱਛਾ ਬਸੰਤ ਮੇਲਾ ਮਨਾਇਆ ਜਾਂਦਾ ਸੀ, ਪਰ ਚਾਈਨਾ ਡੋਰ ਆਉਣ ਤੋਂ ਬਾਅਦ ਜਿਹੜਾ ਕਾਫੀ ਘਾਤਕ ਸਾਬਤ ਹੋ ਰਹੀ ਹੈ ਜੀਵ ਜੰਤੂਆਂ ਦੇ ਲਈ, ਆਮ ਲੋਕਾਂ ਦੇ ਲਈ, ਪੰਛੀਆਂ ਦੇ ਲਈ। ਉਸ ਦੇ ਲਈ ਪ੍ਰਸ਼ਾਸਨ ਦੁਆਰਾ ਕੀ ਇੰਤਜ਼ਾਮ ਕੀਤੇ ਗਏ?
ਅ, ਪ੍ਰਸ਼ਾਸਨ ਵੱਲੋਂ ਜੀ ਇਹਦੇ ਲਈ ਇੱਕ ਆਪਣਾ ਸਖਤ ਆਦੇਸ਼ ਜਾਰੀ ਕੀਤੇ ਗਏ ਹੈ, ਪ੍ਰੋਹਿਬਿਟਰੀ ਆਰਡਰਸ ਆਲਰੇਡੀ ਪਾਸ ਕੀਤੇ ਹੋਏ ਹੈ ਤੇ ਆਪਣਾ ਅ, ਉਹਦੇ ਲਈ ਡੈਫੀਨੇਟਲੀ ਜਿਹਨੂੰ ਵੀ ਕੋਈ ਵੀ ਪਕੜਾ ਜਾਂਦਾ ਹੈ ਸੇਲ ਕਰਦੇ ਹੋਏ ਜਾਂ ਫਿਰ ਖਰੀਦਦੇ ਹੋਏ, ਉਸ 'ਤੇ ਆਪਣਾ ਕਾਰਵਾਈ ਦੇ ਪੁਖਤਾ ਜਿਹੜੇ ਹੈ ਪੁਲਿਸ ਵੱਲੋਂ ਵੀ ਕਾਰਗੁਜ਼ਾਰੀ ਚੱਲ ਰਹੀ ਹੈ ਤੇ ਸਾਡੇ ਵੱਲੋਂ ਵੀ ਜਿੰਨੇ ਵੀ ਐਸ ਡੀ ਐਮਜ਼ ਹੈ, ਉਹਨਾਂ ਦੇ ਤਹਿਤ ਟੀਮਸ ਡਰਾਈਵਸ ਲਗਾਈ ਜਾ ਰਹੀ ਹੈ, ਅਵੇਅਰਨੈਸ ਵੀ ਤੇ ਬਾਕੀ ਰੈਗੂਲੇਟਰੀ ਵੀ, ਕਿ ਜਿੰਨਾ ਵੀ ਆਪਣਾ ਚਾਈਨਾ ਡੋਰ ਦੀ ਜਿਹੜੀ ਹੈ ਉਹ ਸਿਰਫ ਆਪਣੇ ਲਈ ਨਹੀਂ, ਓਵਰਆਲ ਜਿੰਨੇ ਆਪਣੇ ਬਰਡਸ ਹੈ, ਜਿਵੇਂ ਤੁਸੀਂ ਕਿਹਾ ਹੈ ਬਰਡਸ ਹੈ ਸਾਰੇ, ਉਹਨਾਂ ਲਈ ਵੀ ਬਹੁਤ ਜ਼ਿਆਦਾ ਖਤਰਨਾਕ ਹੈ। ਤਾਂ ਮੇਰੀ ਇਹੀ ਅਪੀਲ ਹੈ ਕਿ ਜੀ ਤੁਸੀਂ ਪਲੀਜ਼ ਸਾਰੇ ਅ, ਫਿਰੋਜ਼ਪੁਰ ਵਾਸੀਆਂ ਨੂੰ ਕਿ ਤੁਸੀਂ ਪਲੀਜ਼ ਆਪਣਾ ਆਪਣੀ ਸੁਰੱਖਿਆ ਦਾ ਇੱਕ ਤਾਂ ਆਪਣੀ ਆਪ ਆਪਣੀ ਸੁਰੱਖਿਆ ਦਾ, ਆਪਣੇ ਪਰਿਵਾਰ ਦੀ ਸੁਰੱਖਿਆ ਦਾ ਪਲੀਜ਼ ਇੱਕ ਸਟੈਪ ਲਈਏ, ਤਾਂ ਇਹਨੂੰ ਬਿਲਕੁਲ ਅ, ਗੁਰੇਜ਼ ਕਰੋ ਇਹਨੂੰ ਵਰਤਣ ਤੇ।
ਮੈਮ, ਡਰੋਨ ਦੇ ਉੱਪਰ, ਡਰੋਨ ਦੇ ਰਾਹੀਂ ਅ, ਛੱਤਾਂ ਦੇ ਉੱਪਰ ਵੀ ਨਜ਼ਰ ਰੱਖੀ ਜਾਏਗੀ ਵੀ ਜਿਹੜੇ ਕੋਈ ਇਸਤੇਮਾਲ ਨਾ ਕਰੇ ਇਹ ਡੋਰ?
ਅ, ਉਹ ਉਹ ਅਸੀਂ ਜੀ ਕਰ ਲੈਨੇ ਆ ਜੀ, ਦੇਖ ਲੈਨੇ ਹਾਂ ਉਹਦੇ ਬਾਰੇ ਕੁਝ ਜੇਕਰ ਆਪਣਾ ਅ, ਕਰ ਸਕਦੇ ਆ ਤਾਂ we'll definitely work out on this.
ਤਾਂ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਡਰੱਗ ਇੰਸਪੈਕਟਰ ਅਤੇ ਪੁਲਿਸ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਆਪਰੇਸ਼ਨ ਦੇ ਦੌਰਾਨ ਇੱਕ ਮੈਡੀਕਲ ਦੀ ਦੁਕਾਨ ਦੇ ਉੱਤੇ ਛਾਪੇਮਾਰੀ ਕੀਤੀ ਗਈ ਤੇ ਉੱਥੇ ਤੋਂ ਪਾਬੰਦੀਸ਼ੁਦਾ ਦਵਾਈਆਂ ਬਿਨਾਂ ਬਿੱਲ ਤੋਂ ਅਤੇ ਤਿੰਨ ਸੌ ਪ੍ਰੇਗਾ ਕੈਪਸੂਲ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਇਸ ਦੇ ਨਾਲ ਹੀ ਦੋ ਵਿਅਕਤੀਆਂ ਦੀ ਗ੍ਰਿਫਤਾਰੀ ਵੀ ਹੋਈ ਹੈ ਤੇ ਉੱਥੇ ਹੀ ਜਾਣਕਾਰੀ ਦਿੰਦੇ ਹੋਏ ਥਾਣਾ ਕੋਟ ਈਸੇ ਖਾਂ ਦੇ ਇੰਚਾਰਜ ਸੁਨੀਤਾ ਸ਼ਰਮਾ ਨੇ ਦੱਸਿਆ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਲਗਾਤਾਰ ਹੀ ਛਾਪੇਮਾਰੀ ਮੁਹਿੰਮ ਚੱਲ ਰਹੀ ਹੈ। ਡਰੱਗ ਇੰਸਪੈਕਟਰ ਰਵੀ ਗੁਪਤਾ ਅਤੇ ਏਐਸਆਈ ਚਰਨਜੀਤ ਸਿੰਘ ਦੇ ਵੱਲੋਂ ਕੋਟ ਈਸੇ ਖਾਂ ਜੀਰਾ ਰੋਡ ਦੇ ਉੱਤੇ ਸਥਿਤ ਇੱਕ ਮੈਡੀਕਲ ਸਟੋਰ ਦੇ ਵਿੱਚ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਛਾਪੇਮਾਰੀ ਦੇ ਦੌਰਾਨ ਬਿਨਾਂ ਬਿੱਲਾਂ ਤੋਂ ਪਾਬੰਦੀਸ਼ੁਦਾ ਦਵਾਈਆਂ ਮਿਲੀਆਂ ਨੇ ਅਤੇ ਤਿੰਨ ਸੌ ਪ੍ਰੈਗਾ ਕੈਪਸੂਲ ਵੀ ਬਰਾਮਦ ਕੀਤੇ ਗਏ ਨੇ, ਜੋ ਕਿ ਪਾਬੰਦੀਸ਼ੁਦਾ ਦਵਾਈਆਂ ਨੇ। ਦਵਾਈਆਂ ਦੀ ਕਾਰਵਾਈ ਡਰੱਗ ਇੰਸਪੈਕਟਰ ਰਵੀ ਗੁਪਤਾ ਦੇ ਵੱਲੋਂ ਕੀਤੀ ਗਈ ਹੈ ਤੇ ਤਿੰਨ ਸੌ ਪ੍ਰੇਗਾ ਕੈਪਸੂਲ ਦਾ ਮਾਮਲਾ ਦਰਜ ਕਰਕੇ ਸ਼ਰਨਜੀਤ ਸਿੰਘ ਅਤੇ ਮਨਦੀਪ ਸਿੰਘ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਨਸ਼ਿਆਂ ਦੇ ਖਿਲਾਫ ਵਿੱਢੀ ਹੋਈ ਮੁਹਿੰਮ ਦੇ ਤਹਿਤ ਕੱਲ੍ਹ ਥਾਣਾ ਕੋਟ ਈਸੇ ਖਾਂ ਦੇ ਏਐਸਆਈ ਚਰਨਜੀਤ ਸਿੰਘ ਸਮੇਤ ਪੁਲਿਸ ਪਾਰਟੀ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਜੀਰਾ ਰੋਡ ਕੋਟ ਈਸੇ ਖਾਂ ਵਿਖੇ ਸਥਿਤ ਮ- ਦੀਪ ਮੈਡੀਕਲ ਸਟੋਰ ਦੀ ਅਚਨਚੇਤ ਚੈਕਿੰਗ ਕੀਤੀ ਗਈ, ਜੋ ਦੌਰਾਨੇ ਚੈਕਿੰਗ ਡਰੱਗ ਇੰਸਪੈਕਟਰ ਵੱਲੋਂ ਕੁਝ ਦਵਾਈਆਂ ਰਿਕਵਰ ਕੀਤੀਆਂ ਗਈਆਂ, ਜਿਨ੍ਹਾਂ ਦਾ ਕੋਈ ਵੀ ਬਿੱਲ ਨਹੀਂ ਸੀ ਤੇ ਜਿਨ੍ਹਾਂ ਨੂੰ ਡਰੱਗ ਐਂਡ ਕਾਸਮੈਟਿਕ ਐਕਟ ਦੇ ਤਹਿਤ ਰਿਕਵਰ ਕਰਕੇ ਅਗਲੀ ਕਾਰਵਾਈ ਡਰੱਗ ਇੰਸਪੈਕਟਰ ਵੱਲੋਂ ਅਮਲ ਵਿੱਚ ਲਿਆਂਦੀ ਗਈ। ਇਸ ਤੋਂ ਇਲਾਵਾ ਦੌਰਾਨੇ ਸਰਚ ਉੱਥੋਂ ਕੁਝ ਪ੍ਰੈਗਾ ਕੈਪਸੂਲ ਮਿਲੇ ਆ, ਜਿਨ੍ਹਾਂ ਦੀ ਕੁੱਲ ਮਾਤਰਾ ਤਿੰਨ ਸੌ ਹੈ ਤੇ ਜਿਨ੍ਹਾਂ ਦੇ ਜਿਨ੍ਹਾਂ ਵਿੱਚ ਥਾਣਾ ਕੋਟ ਈਸੇ ਖਾਂ ਵਿਖੇ ਮੁਕੱਦਮਾ ਨੰਬਰ ਗਿਆਰਾਂ ਬਟਾ ਪੱਚੀ ਦਰਜ ਰਜਿਸਟਰ ਕਰਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਬਾਜ਼ਮਾਨਤ ਰਿਹਾ ਕੀਤਾ ਗਿਆ।
ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਦੇ ਰਹਿਣ ਵਾਲੇ ਪ੍ਰਿੰਸ ਨਾਂ ਦੇ ਨੌਜਵਾਨ ਦੀ ਰਾਤ ਕੰਮ ਤੋਂ ਘਰ ਵਾਪਸ ਜਾਂਦਿਆਂ ਕਰੇਟਾ ਗੱਡੀ ਦੇ ਨਾਲ ਟੱਕਰ ਹੋ ਗਈ ਅਤੇ ਬੁਰੀ ਤਰ੍ਹਾਂ ਦੇ ਨਾਲ ਉਹ ਜ਼ਖਮੀ ਹੋ ਗਿਆ, ਜਿਸ ਨੂੰ ਛੇਹਰਟਾ ਵਿਖੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਉਸ ਦੀ ਹਾਲਤ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਸੰਬੰਧੀ ਜ਼ਖਮੀ ਨੌਜਵਾਨ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਦੀ ਦੁਕਾਨ ਉੱਤੇ ਕੰਮ ਕਰਦਾ ਜੋ ਨੌਜਵਾਨ ਹੈ, ਰਾਤ ਨੂੰ ਦੁਕਾਨ ਬੰਦ ਕਰਕੇ ਘਰ ਜਾਣ ਮੌਕੇ ਉਸ ਦੀ ਐਕਟਿਵਾ ਨੂੰ ਇੱਕ ਕਰੇਟਾ ਗੱਡੀ ਦੇ ਵੱਲੋਂ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ, ਜਿਸ ਦੇ ਚੱਲਦਿਆਂ ਐਕਟਿਵਾ ਪੂਰੀ ਤਰ੍ਹਾਂ ਦੇ ਨਾਲ ਟੁੱਟ ਭੱਜ ਗਈ ਹੈ। ਉੱਥੇ ਹੀ ਨੌਜਵਾਨ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ, ਜੋ ਕਿ ਛੇਹਰਟਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਪੁਲਿਸ ਮੌਕੇ ਦੀ ਜਾਂਚ ਕਰ ਰਹੀ ਹੈ ਤੇ ਉਧਰ ਇਸ ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਕਿ ਉਹਨਾਂ ਦੇ ਵੱਲੋਂ ਮੌਕੇ ਦੇ ਉੱਤੇ ਪਹੁੰਚ ਕੇ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ ਤੇ ਗੱਡੀ ਵਾਲਿਆਂ ਦੇ ਵੱਲੋਂ ਜ਼ਖਮੀ ਨੌਜਵਾਨ ਦਾ ਇਲਾਜ ਕਰਵਾਇਆ ਜਾ ਰਿਹਾ ਹੈ ਤੇ ਬਾਕੀ ਜ਼ਖਮੀ ਨੌਜਵਾਨ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੋਂ ਬਾਅਦ ਬਣਦੀ ਕਾਰਵਾਈ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਇਹ ਲੜਕਾ ਹੈ ਜੀ ਪ੍ਰਿੰਸ ਆਫ ਵਰੁਣ ਕੁਮਾਰ, ਇਹ ਮੇਰੇ ਕੋਲ ਕੰਮ ਕਰਦਾ ਹੈ। ਇਹਨੂੰ ਆ ਰਿਹਾ ਸੀ ਹੁਣੇ ਆ ਦੁਕਾਨ ਤੋਂ ਆਪਣੀ ਸ਼ਾਪ ਬੰਦ ਕਰਕੇ, ਇੱਥੇ ਛੱਡ ਚੌਂਕ 'ਚ ਇਹਨੂੰ ਕਰੇਟਾ ਕਾਰ ਵਾਲੇ ਨੇ ਟੱਕਰ ਮਾਰਤੀ ਹੈ। ਇਹਦੀ ਸਾਰੀ ਐਕਟਿਵਾ ਵੀ ਬੁਰੀ ਤਰ੍ਹਾਂ ਟੁੱਟ ਗਈ ਹੈ ਔਰ ਇਹਨੂੰ ਸੱਟਾਂ ਵੀ ਲੱਗੀਆਂ, ਇਹਦੀ ਹਾਲਤ ਸੀਰੀਅਸ ਹੈ। ਇਹ ਮੈਨੂੰ ਲੱਗਦਾ ਕਿ ਰੰਜਿਸ਼ਾਂ ਨੇ ਇਹਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਬਾਕੀ ਪੁਲਿਸ ਜਾਂਚ ਕਰ ਰਹੀ ਹੈ। ਅਸੀਂ ਜਲਦੀ ਹੁਣ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ ਇਹਦਾ ਸਕੈਨ ਕਰਾਉਣ ਵਾਸਤੇ। ਉਸ ਤੋਂ ਬਾਅਦ ਜੋ ਵੀ ਡਾਕਟਰ ਰਿਪੋਰਟ ਦਿੰਦੇ, ਫਿਰ ਇਹ ਤੁਹਾਨੂੰ ਦੱਸ।
ਉਹ ਫਿਲਹਾਲ ਕਿਸ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ?
ਇਹ ਅਰੋੜਾ ਹਸਪੀਟਲ ਛੇਹਰਟਾ ਜੀ।
ਇਹ ਭਾਜੀ ਇਹ ਡਿਵਾਈਡਰ ਦੇ ਵਿੱਚ ਹੋਇਆ ਅੱਠ ਕੁ ਵਜੇ ਕਰੀਬ, ਸਵਾ ਕੁ ਅੱਠ ਵਜੇ ਸਾਨੂੰ ਇਤਲਾਹ ਮਿਲੀ ਕਿ ਡਿਵਾਈਡਰ ਦੇ ਵਿੱਚ ਇੱਕ ਕਰੇਟਾ ਗੱਡੀ ਦਾ ਐਕਟਿਵਾ ਦਾ ਐਕਸੀਡੈਂਟ ਹੋਇਆ, ਜਦ ਕਿ ਡਰਾਈਵਰ ਡਿਵਾਈਡਰ 'ਚ ਮਨਾ ਕੀਤਾ ਗੱਡੀ ਚਲਾਉਣੇ, ਫਿਰ ਵੀ ਲੋਕੀ ਨਹੀਂ ਬਾਜ਼, ਐਕਸੀਡੈਂਟ ਹੋਇਆ, ਜਿਸ ਕਰਕੇ ਲੜਕੇ ਦੇ ਜਿਹੜੀਆਂ ਵਾ ਸੱਟਾਂ ਲੱਗੀਆਂ ਐਕਟਿਵਾ ਵਾਲੇ ਦੇ, ਐਕਟਿਵਾ ਦੀ ਫ੍ਰੈਕਚਰ ਹੋਈ ਆ। ਉਹਨੂੰ ਇੱਥੇ ਅਰੋੜਾ ਹਸਪਤਾਲ ਦਾਖਲ ਕਰਾਇਆ ਵਾ। ਉਹ ਜਿਹੜੇ ਲ- ਗੱਡੀ ਵਾਲੇ ਉਹਨਾਂ ਦੇ ਰਿਲੇਟਿਵ ਵੀ ਆ ਗਏ, ਉਹਨਾਂ ਦਾ ਆਪਸ ਵਿੱਚ ਚੱਲ ਰਿਹਾ ਜੀ, ਆਪਣੇ ਵਿੱਚ ਜੋ ਵੀ ਉਹ ਕਰਨਾ।
ਗੱਡੀ ਵਾਲਾ ਜਿਹੜਾ ਉਹ ਮੌਕੇ ਤੇ ਅਹ, ਸੀ ਜਾਂ ਫਰਾਰ?
ਮੌਕੇ ਤੇ ਉਹ ਦਾਖਲ ਗਿਆ, ਉਹਨੂੰ ਗੱਡੀ ਪਤਾ ਲੱਗਾ ਵਾ ਤੇ ਪਤਾ ਲੱਗਾ ਗੱਡੀ ਨੂੰ ਦਾਖਲ ਕਰਾਇਆ। ਬਾਕੀ ਉਹਨਾਂ ਦੇ ਗੱਡੀ ਵਾਲੇ ਦੇ ਬੰਦੇ ਵੀ ਆ ਗਏ ਆ, ਉਹ ਉਹਨਾਂ ਦਾ ਇਲਾਜ ਕਰਾ ਰਹੇ।
ਤੇ ਜਿਹੜਾ ਲੜਕਾ ਉਹਦਾ ਕੀ ਨਾਮ ਸੀ ਜਿਹੜਾ ਅਹ, ਜਿਹਨਾਂ ਵੱਲੋਂ ਐਕਸੀਡੈਂਟ ਕੀਤਾ ਗਿਆ ਉਹ?
ਵਰਨ ਵਰਨ ਕੁਮਾਰ ਕਹਿੰਦੇ ਦਾ ਉਹਦਾ ਨੀ ਨਾਂ ਪਤਾ ਚੱਲਿਆ।
ਅਹ, ਪਹਿਲਾਂ ਹੀ ਨਿਕਲ ਚੁੱਕੇ ਸੀਗੇ?
ਹਾਂਜੀ, ਆ ਪੁਲਿਸ ਦੇ ਆਉਣ ਤੋਂ ਪਹਿਲਾਂ ਜਾ ਚੁੱਕੇ ਉਹ, ਉਹ ਤੈਨੂੰ ਦਾਖਲ ਕਰਾ ਕੇ ਚਲੇ ਗਏ।
ਹੁਣ ਪੁਲਿਸ ਵੱਲੋਂ ਬਣਦੀ ਕੀ ਕਾਰਵਾਈ?
ਬਾਕੀ ਦੇਖਦੇ ਜੀ ਹੁਣ ਜੋ ਬੰਦੀ ਪਰ ਦੇ ਬਿਆਨ ਦੇ ਕਾਬਲ ਨੇ, ਬਿਆਨ ਦਿੰਦਾ ਉਹਦੇ ਮੁਤਾਬਕ ਕਾਰਵਾਈ ਕਰਾਂ।
ਫਿਲਹਾਲ ਉਹਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਲਾਲ ਠੀਕ ਹੈ ਵੈਸੇ, ਜੇ ਹੋਸ਼ ਨਹੀਂ ਹੈ, ਜਿੱਦਾਂ ਹੋਸ਼ ਨਹੀਂ ਪਤਾ ਲੱਗਦਾ, ਐਕਸਰਾ ਵਗੈਰਾ ਕਰ- ਕਰਾ ਰਹੇ, ਆਪਣੇ ਸਿਟੀ ਸਕੈਨ ਕਰਾ ਰਹੇ ਉਹਦੇ। ਉਹ ਹੁਣ ਜਾ ਰਹੇ, ਉਹ ਦੋਵੇਂ ਪਾਰਟੀਆਂ ਹੋ ਗਈਆਂ ਆਪਣੇ ਵਿੱਚ, ਕਰਾ ਰਹੇ, ਇਲਾਜ ਕਰਾ ਰਹੇ।
ਅਰੋੜਾ ਹਸਪੀਟਲ ਦੇ ਵਿੱਚ?
ਹਾਂਜੀ, ਅਰੋੜਾ।
ਤੇ ਉਧਰ ਬਟਾਲਾ ਵਿਖੇ ਦੋ ਧਿਰਾਂ ਦੇ ਵਿੱਚ ਜ਼ਬਰਦਸਤ ਝੜਪ ਹੁੰਦੀ ਨਜ਼ਰ ਆਈ ਹੈ। ਲੜਾਈ ਝਗੜਾ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਮਗਰੋਂ ਦੋਵੇਂ ਧਿਰਾਂ ਹੀ ਜਿਹੜੀਆਂ ਨੇ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਪਹੁੰਚਦੀਆਂ ਨੇ ਤੇ ਜਦੋਂ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਵਾਸਤੇ ਇਹ ਦੋਨੋਂ ਧਿਰਾਂ ਪਹੁੰਚਦੀਆਂ ਨੇ ਤਾਂ ਹਸਪਤਾਲ ਦੇ ਅੰਦਰ ਵੀ ਤੇਜ਼ ਧਾਰ ਹਥਿਆਰਾਂ, ਡਾਂਗਾਂ, ਸੋਟਿਆਂ ਦੇ ਨਾਲ ਇੱਕ ਦੂਜੇ ਦੇ ਉੱਤੇ ਵਾਰ ਕਰ ਦਿੱਤੇ ਜਾਂਦੇ ਨੇ ਅਤੇ ਇਹਨਾਂ ਦੀ ਵੀਡੀਓ ਜਿਹੜੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਇਹ ਵੀਡੀਓ ਵੀ ਜਿਹੜੀ ਹੈ ਧੜੱਲੇ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਮਗਰੋਂ ਦੋਵਾਂ ਧਿਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਦੋਨਾਂ ਨੇ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਏ ਨੇ। ਕਿਹਾ ਜਾ ਰਿਹਾ ਕਿ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ, ਪਰ ਇੱਕ ਦੂਸਰੇ ਨੇ ਇਲਜ਼ਾਮ ਲਗਾਏ ਨੇ ਕਿ ਸਾਡੇ ਨਾਲ ਨਜਾਇਜ਼ ਹੋ ਰਹੀ ਹੈ। ਤੇ ਦੂਸਰੇ ਪਾਸੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਕਿਹਾ ਕਿ ਪਤਾ ਲੱਗਿਆ ਕਿ ਕੋਈ ਝਗੜਾ ਹੋਇਆ ਸੀ ਤੇ ਇਹਨਾਂ ਦੋਨਾਂ ਧਿਰਾਂ ਨੂੰ ਬਿਠਾ ਕੇ ਆਪਸ ਦੇ ਵਿੱਚ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇਕਰ ਕੋਈ ਵੀ ਦੋਸ਼ੀ ਪਾਇਆ ਜਾਂਦਾ ਤਾਂ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਦਾ ਭਰੋਸਾ ਵੀ ਜਿਹੜਾ ਪੁਲਿਸ ਵੱਲੋਂ ਦਿੱਤਾ ਗਿਆ।
ਭਾਜੀ, ਮੈਂ ਨਾ ਇਹਨਾਂ ਦੇ ਲੋਟਰੀ ਸਟਾਲ 'ਤੇ ਗਿਆ, ਰਣਜੀਤ ਦੇ ਅਤੇ ਮਹਾਜਨ ਦੇ। ਇਹਨਾਂ ਮੇਰਾ ਨਾ ਉੱਥੇ ਨੰਬਰ ਆਇਆ, ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ ਪਹਿਲੇ। ਉੱਥੇ ਮੇਰੇ ਨਾਲ ਧੱਕਾ ਮੁੱਕੀ ਕੀਤੀ। ਬਾਅਦ 'ਚੋਂ ਮੈਂ ਅਲੀਗੜ੍ਹ ਰੋਡ 'ਤੇ ਚਲ ਗਿਆ ਅਤੇ ਉੱਥੇ ਮੈਨੂੰ ਵੀਹ ਪੱਚੀ ਜਣੇ ਪੈ ਗਏ। ਉੱਥੇ ਜਾ ਕੇ ਇਹਨਾਂ ਨੇ ਮੇਰੇ ਸਿਰ 'ਤੇ ਮਾਰੀ ਸੱਟ, ਲੱਤ 'ਤੇ ਮਾਰਿਆ ਦਾਤਰ। ਹਾਂਜੀ, ਫਿਰ ਭਾਜੀ ਆਪਾਂ ਇੱਥੇ ਸਿਵਲ ਹੋਸਪਿਟਲ ਮੈਨੂੰ ਮੇਰੇ ਭਾਜੀ ਐਡਮਿਟ ਕਰਾਉਣ ਆਏ ਸਿਵਲ ਹੋਸਪਿਟਲ। ਇਹਨਾਂ ਨੇ ਫਿਰ ਕੀ ਨੇ ਮੇਰੇ ਦੂਜੇ ਭਾਜੀ ਦੇ ਵੀ ਸੱਟ ਲਾਈ, ਦਾਤਰ ਮਾਰੇ। ਇੱਥੇ ਸਿਵਲ ਹੋਸਪਿਟਲ ਸੀ ਸੀ ਟੀ ਕੈਮਰੇ ਵਿੱਚ ਇਹਨਾਂ ਦੀ ਵੀਡੀਓ ਵੀ ਬਣੀ ਹੋਈ ਹੈ ਸੀ ਸੀ ਟੀ ਕੀ ਸਿਵਲ ਹੋਸਪਿਟਲ। ਫਿਰ ਪੁਲਿਸ ਆਈ, ਉਹਨਾਂ ਨੇ ਆ ਕੇ ਰੋਕਿਆ ਇਹਨਾਂ ਨੂੰ। ਇਹਨਾਂ ਨੇ ਇੱਥੇ ਵੀ ਆ ਕੇ ਸਾਡੇ 'ਤੇ ਹਮਲਾ ਕੀਤਾ ਜੀ।
ਹਾਂਜੀ, ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਤੁਸੀਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ, ਇਹਨਾਂ ਦੇ ਪਰਚਾ ਹੋਣਾ ਚਾਹੀਦਾ, ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ, ਇਹਨਾਂ ਦੇ ਪਰਚਾ ਹੋਣਾ ਚਾਹੀਦਾ।
ਸਰ, ਬੀਤੀ ਅਹ, ਦੇਰ ਸ਼ਾਮ ਰਾਤ ਸਮੇਂ ਇੱਕ ਝਗੜਾ ਹੋਇਆ, ਕੀ ਝਗੜਾ ਹੋਇਆ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਥੇ ਰਣਜੀਤ ਸਿੰਘ ਹੈ, ਆਪਣਾ ਡੇਰਾ ਰੋਡ ਤੇ ਉਹਦੀ ਦੁਕਾਨ ਹੈ ਜੀ, ਮੈਡੀਕਲ ਦੀ, ਦੇਸੀ ਦਵਾਈਆਂ ਅ, ਦਿੰਦਾ। ਉਹ ਆਪਣੇ ਘਰ ਨੂੰ ਜਦ ਜਾ ਰਿਹਾ ਸੀ ਅਲੀਵਾਲ ਰੋਡ ਤੇ, ਉਹਨਾਂ ਨੂੰ ਦੂਸਰੀ ਪਾਰਟੀ, ਆਸ਼ੀਸ਼ ਪਾਰਟੀ ਸੀ, ਉਹਨਾਂ ਨੇ, ਉਹ ਮੋਟਰਸਾਈਕਲ ਤੇ ਸੀ, ਉਹਨੂੰ ਚੰਗੀ ਉਹਦੀ ਮਾਰ ਕੁਟਾਈ ਕੀਤੀ, ਮੋਟਰਸਾਈਕਲ ਵੀ ਭੰਨਿਆ। ਇਹ ਜਦੋਂ ਉੱਥੇ ਦਾਖਲ ਹੋ ਗਿਆ ਰਣਜੀਤ ਸਿੰਘ ਤੇ ਉੱਥੇ ਅ, ਆਪਣੇ ਬੇਟੇ ਨੂੰ ਨਾਲ ਲੈ ਗਿਆ ਤੇ ਨਾਲ ਆਪਣਾ ਨੌਕਰ ਗੌਰਵ ਨੂੰ ਵੀ ਲੈ ਗਿਆ ਸੀ, ਉੱਥੇ ਉਹਨਾਂ ਨੂੰ ਦਾਖਲ ਕਰਾਇਆ। ਉਸ ਤੋਂ ਬਾਅਦ ਵਿੱਚ ਅ, ਦੂਸਰੀ ਪਾਰਟੀ ਜਿਹੜੀ ਆਸ਼ੀਸ਼, ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਣਗੀਆਂ। ਉਹ ਜਦੋਂ ਉੱਥੇ ਆਏ ਨੇ ਤੇ ਉੱਥੇ ਇਹਨਾਂ ਦਾ ਇੱਕ ਵਾਰੀ ਫਿਰ ਅ, ਕਾਫੀ ਝਗੜਾ ਹੋ ਗਿਆ ਆਸ਼ੀਸ਼ ਪਾਰਟੀ ਦਾ। ਉਹਦੇ ਵਿੱਚ ਇਹਨਾਂ ਦੇ ਹੋਰ ਲੱਗ ਗਈਆਂ ਸੱਟਾਂ ਤੇ ਆਸ਼ੀਸ਼ ਪਾਰਟੀ ਦੇ ਵੀ ਤਿੰਨ ਬੰਦਿਆਂ ਦੇ ਲੱਗ ਗਈਆਂ। ਆਸ਼ੀਸ਼ ਦੇ ਵਿੱਚ ਜਿਹੜੇ ਉਹਨਾਂ ਨੂੰ ਅਜੇ ਤੇ ਗੁਰਜੀਤ ਹੈਗੇ ਸੀ, ਜਿਹੜੇ ਕੁਲਵੰਤ ਰਾਜ ਅ, ਗਾਂਧੀ ਕੈਂਪ ਦੇ ਸੀ, ਉਹਨਾਂ ਦੇ ਲੱਗੀਆਂ ਸੱਟਾਂ। ਤੇ ਪਲੱਸ ਇਹਦਾ ਜਦੋਂ ਦੂਸਰੀ ਵਾਰੀ ਜਿਹੜੀ ਲੜਾਈ ਹੋਈ, ਉਹਦੇ 'ਚ ਰਣਜੀਤ ਸਿੰਘ ਦਾ ਬੇਟਾ ਅ, ਅਹ ਆਪਣਾ ਰਣਜੋਤ ਤੇ ਨਾਲ ਉਹਨਾਂ ਦਾ ਨੌਕਰ ਜਿਹੜਾ ਗੌਰਵ, ਉਹਦੇ ਵਿੱਚ ਸੱਟਾਂ ਲੱਗੀਆਂ ਨੇ ਤੇ ਐਮ ਐਲ ਆਰ ਕਟਿੰਗ ਅਜੇ ਤੱਕ ਐਮ ਐਲ ਆਰ ਰਿਸੀਵ ਨਹੀਂ ਹੋਈਆਂ। ਜਿਸ ਤਰ੍ਹਾਂ ਦੀ ਆਂਦੀ ਕਿ ਉਹਦੇ ਮੁਤਾਬਕ ਕਾਰਵਾਈ ਕਰਦੇ ਹਾਂ।
ਸੋ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅੱਠ ਜਨਵਰੀ ਨੂੰ ਪਿੰਡ ਖਮਾਣੋ ਖੁਰਦ ਦੇ ਵਿੱਚ ਰਹਿੰਦੀ ਇੱਕ ਵਿਧਵਾ ਦੇ ਉੱਪਰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਉਸ ਦੇ ਘਰ ਦੇ ਵਿੱਚ ਵੜ ਕੇ ਇਹ ਹਮਲਾ ਕੀਤਾ ਗਿਆ। ਵਿਧਵਾ ਔਰਤ ਨੇ ਮੌਕੇ ਦੇ ਉੱਤੇ ਜਦੋਂ ਐਮਸੀ ਨੂੰ ਬੁਲਾਇਆ ਤਾਂ ਐਮਸੀ ਮੌਕੇ ਤੇ ਪਹੁੰਚਦੇ ਨੇ ਤਾਂ ਉਹਨਾਂ ਦੇ ਉੱਪਰ ਵੀ ਵਿਧਵਾ ਔਰਤ ਦੇ ਜੇਠ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਇੰਨਾ ਹੀ ਨਹੀਂ, ਪੀੜਤ ਔਰਤ ਨੇ ਇਲਜ਼ਾਮ ਲਗਾਇਆ ਕਿ ਜੇਠ ਦੇ ਅਤੇ ਉਸ ਦੇ ਨਾਲ ਆਏ ਵਿਅਕਤੀਆਂ ਦੇ ਘਰੋਂ ਆਈ ਔਰਤਾਂ ਨੇ ਵੀ ਉਹਨਾਂ ਦੇ ਉੱਪਰ ਹਮਲਾ ਕੀਤਾ ਹੈ ਅਤੇ ਇਸ ਦੀ ਸ਼ਿਕਾਇਤ ਜਿਹੜੀ ਹੈ ਪਹਿਲਾਂ ਇੱਕ ਸੌ ਬਾਰਾਂ ਨੰਬਰ ਦੇ ਉੱਤੇ ਕੀਤੀ ਗਈ ਅਤੇ ਬਾਅਦ ਵਿੱਚ ਥਾਣਾ ਖਮਾਣੋ ਵਿਖੇ ਸ਼ਿਕਾਇਤ ਵੀ ਜਿਹੜੀ ਹੈ ਦਰਜ ਕਰਵਾਈ ਗਈ, ਪਰ ਹੁਣ ਤੱਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਤੇ ਪੀੜਤ ਵਿਧਵਾ ਔਰਤ ਨੇ ਇਲਜ਼ਾਮ ਲਗਾਇਆ ਕਿ ਇਹ ਹਮਲਾ ਮੇਰੇ ਜੇਠ ਦੇ ਵੱਲੋਂ ਕਰਵਾਇਆ ਗਿਆ, ਕਿਉਂਕਿ ਜਦੋਂ ਦੀ ਮੇਰੇ ਪਤੀ ਦੀ ਮੌਤ ਹੋਈ ਹੈ ਉਸ ਤੋਂ ਬਾਅਦ ਉਹਨਾਂ ਦਾ ਜੋ ਜੇਠ ਹੈ ਜ਼ਮੀਨ ਦੇ ਟੁਕੜੇ ਦੇ ਲਈ ਤੰਗ ਪਰੇਸ਼ਾਨ ਕਰ ਰਿਹਾ। ਇਸ ਤਰੀਕੇ ਦੇ ਇਲਜ਼ਾਮ ਲਗਾਏ ਗਏ ਨੇ ਤੇ ਕੋਈ ਵੀ ਉਹਨਾਂ ਦੀ ਸੁਣਵਾਈ ਜਿਹੜੀ ਹੈ ਨਹੀਂ ਕਰ ਰਿਹਾ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਸੁਣਵਾਈ ਕਰਨ ਅੱਗੇ ਆਉਂਦਾ ਹੈ ਤਾਂ ਉਸ ਦੇ ਉੱਪਰ ਵੀ ਹਮਲਾ ਕਰ ਦਿੱਤਾ ਜਾਂਦਾ ਹੈ। ਇਹ ਸਾਰੀ ਘਟਨਾ ਦੀ ਫੁਟੇਜ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ। ਹਰਪ੍ਰੀਤ ਕੌਰ ਵਿਧਵਾ ਔਰਤ ਨੇ ਪੁਲਿਸ ਪ੍ਰਸ਼ਾਸਨ ਤੋਂ ਆਪਣੇ ਉੱਪਰ ਹੋਏ ਹਮਲੇ ਦੀ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਦੂਜੇ ਪਾਸੇ ਪੀੜਤ ਐਮਸੀ ਬਲਮਜੀਤ ਸਿੰਘ ਨੇ ਕਿਹਾ ਕਿ ਹਰਪ੍ਰੀਤ ਕੌਰ ਦੇ ਬੱਚਿਆਂ ਦਾ ਅੱਠ ਜਨਵਰੀ ਰਾਤ ਨੂੰ ਫੋਨ ਆਇਆ ਕਿ ਸਾਡੇ ਘਰ ਦੇ ਉੱਤੇ ਅਣਪਛਾਤੇ ਵਿਅਕਤੀਆਂ ਨੇ ਹਮਲਾ ਕਰ ਦਿੱਤਾ ਤੇ ਜਦੋਂ ਉਹ ਮੌਕੇ ਤੇ ਪਹੁੰਚਦੇ ਨੇ ਤਾਂ ਉਹਨਾਂ ਦੇ ਉੱਤੇ ਵੀ ਜਸਪਿੰਦਰ ਸਿੰਘ ਜੋ ਕਿ ਔਰਤ ਦਾ ਜੇਠ ਹੈ ਉਸ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਸਰਪੰਚ ਦਾ ਕਹਿਣਾ ਹੈ ਕਿ ਉਹਨਾਂ ਦੀ ਪੱਗ ਵੀ ਲਾਹ ਦਿੱਤੀ ਗਈ ਤੇ ਬਾਅਦ ਵਿੱਚ ਰਾਤ ਨੂੰ ਖਮਾਣੋ ਪੁਲਿਸ ਸਟੇਸ਼ਨ ਵਿਖੇ ਇਸ ਦੀ ਸ਼ਿਕਾਇਤ ਦਰਜ ਕਰਵਾਈ ਗਈ ਹੈ, ਪਰ ਹਾਲੇ ਤੱਕ ਕੋਈ ਵੀ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਗਈ, ਜੋ ਕਿ ਨਿੰਦਣਯੋਗ ਹੈ।
ਕੀ ਨਾਂ ਜੀ?
ਹਰਪ੍ਰੀਤ ਜੀ।
ਕਿਹੜਾ ਪਿੰਡ?
ਖੁਰਦ ਖਮਾਣੋ। ਮੈਂ ਖੁਰਦ ਖਮਾਣੋ ਰਹਿਣ ਵਾਲੀ ਹਾਂ। ਮੇਰੇ ਕੋਲ ਬੇਟਾ ਤੇਰਾਂ ਸਾਲ ਦਾ ਜੀ। ਮੈਂ ਵਿਧਵਾ ਔਰਤ ਹਾਂ। ਮੇਰੇ ਘਰ ਤੇ ਅਟੈਕ ਕਰਾਇਆ ਅੱਠ ਤਰੀਕ ਨੂੰ। ਅੱਠ ਤਰੀਕ ਨੂੰ ਅਟੈਕ ਹੋਇਆ ਜਦੋਂ ਮੇਰੇ ਘਰ, ਮੈਂ ਐਮਸੀ ਨੂੰ ਕਾਲ ਕੀਤੀ ਤੇ ਮੌਕਾ ਦਿਖਾਇਆ ਸੀ ਮੈਂ ਐਮਸੀ ਨੂੰ ਵੀ ਮੌਕਾ ਦੇਖੋ ਆ ਕੇ। ਜਦੋਂ ਮੈਂ ਮੌਕਾ ਦਿਖਾਉਣ ਲੱਗੀ ਤੇ ਉਹਨਾਂ ਨਾਲ ਗੱਲਬਾਤ ਕਰਦੀ ਗਲੀ ਵਿੱਚ ਖੜ ਕੇ, ਮੇਰਾ ਜੇਠ ਜਸਪਿੰਦਰ ਸਿੰਘ ਤੇ ਹਰਪਾਲ ਸਿੰਘ ਹੈਪੀ ਜਦੋਂ ਬਾਹਰ ਨਿਕਲ ਕੇ ਆਏ, ਮੇਰੀ ਜਦੋਂ ਬਾਹਰ ਨਿਕਲ ਕੇ ਆਏ ਉਹ, ਉਹਨਾਂ ਨੇ ਉਹਨਾਂ ਦੀ ਪੱਗ ਲਾਹੀ ਤੇ ਉਹਨਾਂ ਦੀ ਹੱਥੋਂ ਪਾਈ ਕੀਤੀ।
ਕਿਹਨਾਂ ਦੀ ਪੱਗ ਲਾਤੀ?
ਐਮਸੀ ਜੀ। ਹਾਂਜੀ। ਜਦੋਂ ਉਹਨਾਂ ਨੇ ਪੱਗ ਲਾ ਕੇ ਮੇਰੇ ਵੀ ਬਾਲ ਬੂਲ ਪੱਟੇ, ਕੁੜੀਆਂ ਤੀਆਂ ਦੋ, ਦੋਨੇ ਕੁੜੀਆਂ, ਇੱਕ ਹੈਪੀ ਦੀ, ਇੱਕ ਜਸ ਜਸਪਾਲ ਸਿੰਘ ਦੀ, ਜਸਪਿੰਦਰ ਸਿੰਘ ਦੀ, ਹਰਪਾਲ ਸਿੰਘ ਦੀ ਕੁੜੀ, ਇਹਨਾਂ ਨੇ ਵੀ ਮੇਰੇ ਨਾਲ ਹੱਥੋਂ ਪਾਈ ਕੀਤੀ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਇੱਕ ਨੰਬਰ ਤੇ ਕਾਲ ਆਈ ਮੈਨੂੰ ਵੀ ਤੈਨੂੰ ਐਦਾਂ ਕਰ ਦੂੰਗਾ, ਐਦਾਂ ਕਰ ਦੂੰਗਾ।
ਉਹ ਕੌਣ ਬੋਲਦਾ ਸੀਗਾ?
ਉਹ ਪਤਾ ਨਹੀਂ ਜੀ ਕੌਣ ਬੋਲਦਾ ਸੀ, ਮੇਰੇ ਕੋਲ ਨੰਬਰ ਹੈਗਾ ਏ, ਪਰ ਅਸੀਂ ਨੇ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ।
ਪੁਲਿਸ ਵਾਲੇ ਕੰਪਲੇਨ ਲਿਖਾਈ। ਜਦੋਂ ਉਹ ਮੌਕਾ ਦੇਖਣ ਆਏ, ਮੌਕਾ ਵੀ ਦਿਖਾਇਆ ਉਹਨਾਂ ਨੂੰ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਤੁਸੀਂ ਥਾਣੇ ਜਾ ਕੇ ਆਏ ਸੀ ਅਗਲੇ ਦਿਨ?
ਹਾਂਜੀ, ਥਾਣੇ ਜਾ ਕੇ ਆਏ ਸੀ ਜੀ।
ਤੇ ਕੀ ਕਿਹਾ ਪੁਲਿਸ ਨੇ?
ਪੁਲਿਸ ਨੇ ਕਿਹਾ ਵੀ ਮੌਕਾ ਦੇ ਵੀ ਸਵੇਰ ਨੂੰ ਦੇਖਦੇ ਹਾਂ। ਜਦੋਂ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਸ਼ੁਰੂ ਕੀਤੀ ਜੀ।
ਅ, ਤੁਹਾਡੇ ਤੇ ਹਮਲਾ ਕਿਸ ਤਰ੍ਹਾਂ ਦਾ ਹੋਇਆ ਵਾ?
ਹਮਲਾ ਜੀ ਮਤਲਬ ਕਿ ਜਿਹੜਾ ਉਹ ਹੁੰਦਾ ਦਾਅ ਹੁੰਦਾ, ਗੰਨਿਆਂ ਵਾਲਾ ਦਾਅ ਨਹੀਂ ਹੁੰਦਾ, ਉਹਦੇ ਨਾਲ ਗੰਡਾਸੇ ਨਾਲ ਕੈਮਰੇ ਭੰਨੇ ਤੇ ਮੀਟਰ ਤੇ ਅਟੈਕ ਕੀਤਾ ਉਹਨਾਂ ਨੇ।
ਹੂੰ। ਕਿੰਨੇ ਜਾਣੇ ਸੀਗੇ?
ਦੋ ਜਾਣੇ ਸੀ ਜੀ, ਉਹਨਾਂ ਦਾ ਮੂੰਹ ਬੰਨਿਆ ਹੋਇਆ ਸੀ, ਅਣਪ ਅਣਪਛਤਾ।
ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਕੋਈ ਉਹ ਮਿਲੇ ਮੈਨੂੰ, ਕੋਈ ਮਤਲਬ ਕਿ ਕੋਈ ਕਾਰਵਾਈ ਕੀਤੀ ਜਾਵੇ ਇਹਨਾਂ ਦੀ। ਪੁਲਿਸ ਨੇ ਕੋਈ ਚੱਕਣ ਨਹੀਂ ਚੱਕਿਆ ਹੈਗਾ ਜੀ।
ਤੇ ਤੁਹਾਨੂੰ ਸ਼ੱਕ ਹੈ ਕਿਸ ਤੇ?
ਮੈਨੂੰ ਕੋਈ ਇਨਸਾਫ ਮਿਲੇ ਜੀ।
ਤੁਹਾਨੂੰ ਸ਼ੱਕ ਹੈ ਕਿਸ ਤੇ?
ਹਾਂਜੀ, ਮੈਨੂੰ ਸ਼ੱਕ ਹੈਗਾ ਜੀ। ਮੇਰਾ ਡੇਢ ਸਾਲ ਹੋ ਗਿਆ ਮੇਰੇ ਘਰ ਵਾਲੇ ਨੂੰ ਮਰੇ ਨੂੰ। ਜਦੋਂ ਮੇਰਾ ਘਰ ਵਾਲਾ ਮਰਿਆ ਸੀ, ਜਦੋਂ ਮੇਰੇ ਘਰ ਵਾਲਾ ਮਰਿਆ ਸੀ, ਜਦੋਂ ਵੀ ਮੈਨੂੰ ਬਹੁਤ ਪਰੇਸ਼ਾਨ ਤੰਗ ਕਰਦੇ ਸੀ।
ਕੌਣ?
ਮੇਰੇ ਘਰ ਦੇ ਹੀ ਸੀ ਜੀ।
ਅੱਛਾ, ਕੋਈ ਕਿਸ ਗੱਲ ਗੱਲ ਨੂੰ ਲੈ ਕੇ ਤੰਗ ਕਰਦਾ ਤੁਹਾਨੂੰ?
ਹਾਂਜੀ। ਮੈਨੂੰ ਜ਼ਮੀਨ ਦੀਆਂ ਧਮਕੀਆਂ ਦਿੰਦੇ ਨੇ, ਕਦੇ ਕਹਿੰਦੇ ਨੇ ਵੀ ਉਹ ਬੇਦਖਲ ਕਰਿਆ ਹੋਇਆ ਸੀ ਤੇਰਾ, ਮੇਰਾ ਜੇਠ ਆ ਜਿਹੜਾ ਜਸਪਿੰਦਰ ਸਿੰਘ, ਕਹਿੰਦਾ ਵੀ ਤੇਰੇ ਘਰ ਵਾਲਾ ਰਣਜੋਤ ਸਿੰਘ ਬੇਦਖਲ ਕਰਿਆ ਹੋਇਆ ਸੀ, ਤੈਨੂੰ ਕੁਛ ਨਹੀਂ ਮਿਲਦਾ ਹੈਗਾ ਇੱਥੋਂ, ਤੈਨੂੰ ਕੱਢਾਂਗੇ, ਏਦਾਂ ਦੀਆਂ ਵੀ ਧਮਕੀਆਂ ਸੀ।
ਕਹਿਣ ਦਾ ਮਤਲਬ ਜ਼ਮੀਨੀ ਲੜਾਈ ਚੱਲਦੀ ਪਈ ਹੈ, ਜ਼ਮੀਨ ਲੜਾਈ।
ਹਾਂਜੀ ਹਾਂਜੀ, ਜ਼ਮੀਨ ਦੀ ਲੜਾਈ, ਹਾਂਜੀ।
ਹੁਣ ਕੀ ਮੰਗ ਕੀ ਰੱਖੀ ਤੁਸੀਂ ਆਪਣੀ?
ਅਸੀਂ ਮੰਗ ਇਹੀ ਰੱਖੀ ਆ ਵੀ ਮੈਨੂੰ ਮੇਰੇ ਮੇਰੇ ਬੇਟੇ ਦਾ ਉਹਦਾ ਜੋ ਵੀ ਉਹਦੇ ਬਾਪ ਦਾ ਹੱਕ ਬਣਦਾ, ਉਹ ਮੇਰੇ ਬੇਟੇ ਨੂੰ ਦਿੱਤਾ ਜਾਵੇ, ਇਨਸਾਫ ਮਿਲੇ ਜੀ।
ਕੀ ਨਾ ਜੀ?
ਮੇਰਾ ਨਾਮ ਬੱਲਮਜੀਤ ਸਿੰਘ ਹੈ। ਮੈਂ ਸ- ਪਿੰਡ ਖਮਾਣੋ ਖੁਰਦ ਸਾਬਕਾ ਪ੍ਰਧਾਨ ਹਾਂ ਮੈਂ ਨਗਰ ਕੌਂਸਲ ਖਮਾਣੋ ਦਾ, ਹੁਣ ਮੇਰੇ ਮਿਸਿਜ ਕੌਂਸਲਰ ਹੈ।
ਕੀ ਘਟਨਾ ਕੀ ਹੋਈ ਹੈ?
ਇਹ ਘਟਨਾ ਜੀ ਤਕਰੀਬਨ ਅੱਠ ਤਰੀਕ ਦੀ ਗੱਲ ਹੈ, ਰਾਤ ਸ਼ਾਮ ਦੀ, ਅਤੇ ਕੁਛ ਅਣਪਛਾਤੇ ਬੰਦਿਆਂ ਨੇ ਸਾਡੇ ਕਿੱਥੇ ਵਿਧਵਾ ਲੇਡੀਜ਼ ਆ ਉਹਦੇ ਘਰ 'ਤੇ ਹਮਲਾ ਕੀਤਾ ਜੀ।
ਹੂੰ।
ਅਤੇ ਉਹਨਾਂ ਨੇ ਜਦੋਂ ਬੱਚੇ ਨੇ ਉਹਨਾਂ ਨੇ ਮੈਨੂੰ ਫੋਨ ਕਰਿਆ, ਮੈਂ ਜਲਦੀ 'ਚ ਉੱਥੇ ਮੌਕਾ ਦੇਖਣ ਗਿਆ। ਜਦੋਂ ਮੈਂ ਮੌਕਾ ਦੇਖ ਕੇ ਪਰੇ ਵਾਲੇ ਆ ਰਿਹਾ ਸੀ, ਉਹਦੇ ਕੋਲ ਉਹਨੂੰ ਸਮਝਾ ਰਿਹਾ ਸੀ ਵੀ ਭਾਈ ਆਪਣੀ ਪੁਲਿਸ ਕੰਪਲੇਂਟ ਵਗੈਰਾ ਕਰੋ ਵੀ ਇਹ ਤੁਹਾਡਾ ਜਿਹੜਾ ਨੁਕਸਾਨ ਹੋਇਆ। ਇਹਨਾਂ ਨੂੰ ਉਹਦੇ ਜਿਹੜੇ ਦਿਓਰ ਜੇਠ ਨੇ ਉਹ ਨਿਕਲੇ ਸ਼ਰਾਬੀ ਹਾਲਤ 'ਚ, ਅਤੇ ਉਹਨੂੰ ਵੀ ਗਾਲੀ ਗਲੋਚ ਕੀਤੀ, ਮੇਰੇ ਨਾਲ ਵੀ ਹੱਥੋਂ ਪਾਈ ਕਰੀ, ਉਹਦੇ ਨਾਲ ਵੀ ਮਾਰ ਕੁਟਾਈ ਕੀਤੀ। ਅਤੇ ਅਸੀਂ ਪੁਲਿਸ ਨੂੰ ਜਾ ਕੇ ਰਾਤ ਨੂੰ ਉੱਦਣ ਕੰਪਲੇਂਟ ਕੀਤੀ, ਉਹ ਵੀ ਅਤੇ ਉਹਦੇ ਪਰਿਵਾਰ ਵੀ ਪੇਕੇ ਵੀ ਆ ਗਏ ਸੀਗੇ, ਅਤੇ ਯਾਨੀ ਹਾਲੇ ਤੱਕ ਕੋਈ ਵੀ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ ਅਤੇ ਉਹਨਾਂ ਦੋਸ਼ੀਆਂ 'ਤੇ ਕੋਈ ਕਾਰਵਾਈ ਨਹੀਂ ਹੋਈ।
ਤੁਹਾਡੇ ਵੱਲੋਂ ਕੰਪਲੇਂਟ ਲਿਖਾਈ ਗਈ ਹੈ?
ਮੇਰੇ ਕੰਨੀ ਤੋਂ ਵੀ, ਲੇਡੀਜ਼ ਕੰਨੀ, ਦੋਨਾਂ ਕੰਨੀ ਤੋਂ ਕੰਪਲੇਂਟ ਹੈ।
ਦੋਨਾਂ ਤੋਂ ਅਲੱਗ ਕੰਪਲੇਂਟ?
ਹਾਂਜੀ, ਦੋਨਾਂ ਕੰਨੀ ਤੋਂ ਕੰਪਲੇਂਟ ਹੈ।
ਤੁਹਾਡੇ ਨਾਲ ਕਾਹਤੇ ਲੜਿਆ ਫਿਰ ਕਿਸ ਗੱਲ 'ਚ?
ਮੈਨੂੰ ਕਹਿੰਦੇ ਵੀ ਤੂੰ ਇਹਦੀ ਕਿਉਂ ਮਦਦ ਕਰਦਾ? ਮੇਰੇ ਨਾਲ ਇਸੇ ਗੱਲੋਂ ਝਗੜਾ ਹੋਇਆ।
ਤੇ ਕੀ ਮੰਗ ਰੱਖਦੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ, ਮਾੜੇ ਅਨਸਰਾਂ 'ਤੇ ਕਾਰਵਾਈ ਹੋਣੀ ਚਾਹੀਦੀ। ਜਿਹੜੇ ਉਹ ਅਣਪਛਾਤੇ ਬੰਦਿਆਂ ਨੇ ਇਹ ਹਮਲਾ ਕੀਤਾ, ਉਹਨਾਂ ਉਹਨਾਂ ਦਾ ਪਤਾ ਲੱਗਣਾ ਚਾਹੀਦਾ ਕੌਣ ਹੈ, ਕਿਹਦੇ ਨਾਲ ਲਿੰਕ ਨੇ। ਅਤੇ ਹਾਂ, ਉਹ ਬੰਦੇ ਕੈਮਰਿਆਂ 'ਚ ਆਏ ਨੇ, ਸੀ ਸੀ ਕੈਮਰਿਆਂ ਦੇ ਫੁਟੇਜ ਆ, ਝਗੜੇ ਦੀ ਵੀ ਸੀ ਸੀ ਕੈਮਰੇ ਦੀ ਫੁਟੇਜ ਆ ਸਾਰੀ ਸਾਰੇ।
ਕੋਈ ਕੈਮਰੇ 'ਚ ਵੀ ਆਏ ਨੇ ਬੰਦੇ? ਇਹਨੂੰ ਲੈ ਕੇ ਕੋਈ ਦੁਬਾਰਾ ਤੁਹਾਡੀ ਗੱਲ ਹੋਈ ਹੈ ਨਾ?
ਅਮ ਪੁਲਿਸ ਨਾਲ ਜੀ?
ਨਾ, ਦੂਸਰੇ ਦੂਜੀ ਪਾਰਟੀ ਨਾਲ।
ਨਹੀਂ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਜੀ ਹੋਈ ਹੈ। ਪੁਲਿਸ ਕੋਲ ਅਸੀਂ ਦੋ ਤਿੰਨ ਵਾਰ ਜਾਏ ਅਤੇ ਕੋਈ ਅ, ਕਾਰਵਾਈ ਨਹੀਂ ਹੋਈ ਹੈ।
ਕੀ ਮੰਗ ਰੱਖਦੇ ਹੋ?
ਮੰਗ ਰੱਖਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਹੈ, ਵਿਚਾਰੀ ਵਿਧਵਾ ਜਨਾਨੀ ਹੈ, ਇਹਨੂੰ ਇਨਸਾਫ ਮਿਲਣਾ ਚਾਹੀਦਾ ਅਤੇ ਮੈਨੂੰ ਵੀ ਇਨਸਾਫ ਮਿਲਣਾ ਚਾਹੀਦਾ।
ਸੋ ਇਹ ਸੀ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।